ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਜਿਹੜੇ ਹੜ੍ਹ ਨੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ, ਉਹਨਾਂ ਦੀਆਂ ਬੜੀਆਂ ਭਿਅੰਕਰ ਤਸਵੀਰਾਂ ਤੇ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਦਿਲ ਬੜਾ ਘਬਰਾਉਂਦਾ ਹੈਗਾ ਉਸ ਗੱਲ ਨੂੰ ਦੇਖ ਕੇ, ਜਿੱਥੇ ਬੰਦੇ ਜਿਹੜੇ ਆ ਉਹ ਫਸੇ ਹੋਏ ਹੈ ਬੜੇ ਬੜੇ ਟਾਪੂਆਂ ਵਾਂਗ ਬਣੇ ਥਾਵਾਂ ਦੇ ਉੱਤੇ, ਤੇ ਜਿਸ ਤਰ੍ਹਾਂ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ, ਜਿਸ ਤਰ੍ਹਾਂ ਮੱਝਾਂ ਜਿਹੜੀਆਂ ਨੇ ਉਹ ਵਿਚਾਰੀਆਂ ਹੜ੍ਹ ਦੇ ਵਿੱਚ ਫਸੀਆਂ ਹੋਈਆਂ ਨੇ, ਬਾਹਰ ਨਹੀਂ ਨਿਕਲ ਰਹੀਆਂ। ਕਿਸੇ ਥਾਂ 'ਤੇ ਮੱਝਾਂ ਬੰਨ੍ਹੀਆਂ ਬੰਨ੍ਹਾਈਆਂ ਰਹਿ ਗਈਆਂ ਤੇ ਹੜ੍ਹ ਦੇ ਤੇਜ਼ ਪਾਣੀ ਨੇ ਉਹਨਾਂ ਦੇ ਗਲ ਘੋਟ ਕੇ ਉਹਨਾਂ ਨੂੰ ਮਾਰਤਾ ਥਾਂ ਦੇ ਉੱਤੇ। ਹੋਰ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਦਿਸ ਰਿਹਾ ਹੈਗਾ। ਤੇ ਦੂਜੇ ਬੰਨੇ ਪੰਜਾਬ ਦੀਆਂ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਵਿਅਕਤੀ ਨਿੱਜੀ ਤੌਰ 'ਤੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੈ, ਉਹਨਾਂ ਨੂੰ ਰਾਹਤ ਪਹੁੰਚਾ ਰਹੇ ਹੈ ਅੱਡ ਅੱਡ ਤਰ੍ਹਾਂ ਨਾਲ। ਇਹ ਇੱਕ ਥੋੜ੍ਹਾ ਸਕੂਨ ਵੀ ਦਿੰਦੀ ਹੈ। ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਤਹਿ ਦਿਲੋਂ, ਆਪਣੇ Sangram TV ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸ਼ਾਬਾਸ਼ ਦਿੰਦੇ ਹਾਂ। ਜਿੱਥੋਂ ਤੱਕ ਸਰਕਾਰਾਂ ਦਾ ਸਵਾਲ ਹੈਗਾ, ਸਰਕਾਰਾਂ ਚਾਹੇ ਪੰਜਾਬ ਦੀ ਸਰਕਾਰ ਹੈ ਤੇ ਚਾਹੇ ਕੇਂਦਰ ਦੀ ਸਰਕਾਰ ਹੈ, ਉਹ ਦੋਨੇ ਹੀ ਜਿਸ ਪੱਧਰ ਦੀ ਇਹ ਦਾ ਸੰਕਟ ਹੈਗਾ ਲੋਕਾਂ ਦੇ ਉੱਤੇ, ਉਸ ਪੱਧਰ ਦੇ ਹਿਸਾਬ ਨਾਲ ਉਹ ਬਹੁਤ ਨਿਗੂਣਾ ਕੰਮ ਹੈ ਜਿਹੜਾ ਉਹ ਕਰ ਰਹੇ ਹੈ। ਦਿਖਾਵਾ ਜ਼ਿਆਦਾ ਕਰਦੇ ਹੈ, ਵੀਡੀਓ ਜ਼ਿਆਦਾ ਪਾਉਂਦੇ ਹੈ, ਅਮਲ ਘੱਟ ਹੈ। ਸਰਕਾਰਾਂ ਦੇ ਤੌਰ 'ਤੇ ਤਾਂ ਜਿਹੜੇ ਇੱਕ ਹੁੰਦੇ ਆ ਫੌਰੀ ਕੰਮ ਕਰਨ ਵਾਲੇ, ਇੱਕ ਹੁੰਦੇ ਆ ਉਸ ਤੋਂ ਬਾਅਦ ਠਹਿਰ ਕੇ ਕਰਨ ਵਾਲੇ ਕੰਮ। ਫੌਰੀ ਕੰਮਾਂ ਦੇ ਵਿੱਚ ਤਾਂ ਇਹ ਹੈ ਕਿ ਵੀ ਜਿਹੜੇ ਬੰਦੇ ਉੱਥੇ ਫਸੇ ਹੈ ਉਹਨਾਂ ਨੂੰ ਬਚਾਇਆ ਜਾਵੇ, ਜਿਹੜੇ ਪਸ਼ੂ ਬਚੇ ਹੈ ਉਹਨਾਂ ਲਈ ਚਾਰੇ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਸੇਫ ਥਾਵਾਂ 'ਤੇ ਉਹਨਾਂ ਨੂੰ ਪਹੁੰਚਾਇਆ ਜਾਵੇ, ਰਾਹਤ ਕੈਂਪ ਉੱਥੇ ਲਾਏ ਜਾਣ ਤੇ ਸਾਰੇ ਟੋਟਲ ਜਿੰਨਾ ਏਰੀਆ ਹੈਗਾ, ਵੈਸੇ ਤਾਂ ਇਹ ਸਮੱਸਿਆ ਹਿਮਾਚਲ ਦੇ ਵਿੱਚ ਵੀ ਹੈ, ਜੰਮੂ ਕਸ਼ਮੀਰ ਦੇ ਵਿੱਚ ਵੀ ਹੈ, ਪਾਕਿਸਤਾਨ ਦੇ ਵਿੱਚ ਵੀ ਹੈ, ਸਮੱਸਿਆ ਵੱਡੀ ਹੈ। ਵੱਡੀ ਗੱਲ 'ਤੇ ਇੱਕ ਮਿੰਟ ਨੂੰ ਆਉਂਦੇ ਹਾਂ, ਪਹਿਲਾਂ ਆਹ ਗੱਲ ਕਹਿ ਲਈਏ ਕਿ ਜਿੰਨਾ ਵੀ ਇਹ ਸਟ੍ਰੈਚ ਹੈ ਤੇ ਉਧਰਲੇ ਪਾਸੇ ਸਾਡੇ ਜਿਹੜਾ ਘੱਗਰ ਹੈ ਉਸ ਦੇ ਵਿੱਚ ਵੀ ਹਾਲਤ ਬਹੁਤ ਬੁਰੀ ਬਣੀ ਹੋਈ ਹੈ, ਤੇ ਆਹ ਜਿਹੜਾ ਏਰੀਆ ਪਟਿਆਲਾ, ਸੰਗਰੂਰ ਤੇ ਅਗਲਾ, ਇਹ ਇਹਨਾਂ ਦੇ ਲੋਕਾਂ ਦੇ ਸਾਹ ਸੂਤੇ ਪਏ ਹੈ, ਤੇ ਉੱਥੇ ਵੀ ਉਸੇ ਤਰ੍ਹਾਂ ਧਿਆਨ ਦੇਣ ਦੀ ਲੋੜ ਹੈਗੀ ਹੈ। ਫੌਰੀ ਕੰਮ ਤਾਂ ਸਰਕਾਰ ਨੂੰ ਅਸੈਸ ਕਰਨਾ ਚਾਹੀਦਾ ਵੀ ਕਿੱਥੇ ਕਿਹੜੀ ਮਦਦ ਦੀ ਕਿੰਨੀ ਲੋੜ ਹੈ, ਕਿੰਨੇ ਸਮੇਂ 'ਚ ਲੋੜ ਹੈ, ਤਾਂ ਕਿ ਉਹ ਆਪ ਵੀ ਜਿੰਨੀ ਮਦਦ ਹੈ ਉਹ ਪਹੁੰਚਾਵੇ ਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਇੱਕ ਸੇਧ ਮਿਲ ਜੇ ਵੀ ਕਿੱਥੇ ਜ਼ਿਆਦਾ ਲੋੜ ਹੈ ਅਤੇ ਉੱਥੇ ਕਿਹੜੀ ਸਹਾਇਤਾ ਕਿਵੇਂ ਪਹੁੰਚਾਈ ਜਾਵੇ, ਇਹੋ ਜਿਹਾ ਕੁਛ। ਤੇ ਦੂਸਰਾ ਇਹ ਕਿ ਵੀ ਸਰਕਾਰ ਜਿਹੜੀ ਹੈ, ਕੇਂਦਰ ਦੀ ਸਰਕਾਰ, ਇੱਕ ਅਜਿਹੇ ਮੌਕਿਆਂ ਦੇ ਉੱਤੇ ਕੁੱਲ ਮਿਲਾ ਕੇ ਬਾਅਦ ਦੇ ਵਿੱਚ ਕੁੱਲ ਕਿੰਨਾ ਨੁਕਸਾਨ ਹੋ ਗਿਆ, ਫਸਲਾਂ ਦਾ ਹੋ ਗਿਆ, ਹੋਰ ਹੋ ਗਿਆ, ਉਹਦੇ ਮੁਆਵਜ਼ੇ ਬਾਅਦ ਦੇ ਵਿੱਚ ਪਤਾ ਲੱਗ ਜਾਣੇ ਹੈ। ਇੱਕ ਹੁੰਦੀ ਹੈ ਰਾਹਤ, ਇੱਕਦਮ ਰਾਹਤ ਦੇਣੀ, ਸਾਹ ਆ ਜਾਵੇ ਲੋਕਾਂ ਨੂੰ। ਉਹ ਰਾਹਤ ਜਿਹੜੀ ਹੈ ਉਹ ਨਾ ਪੰਜਾਬ ਦੀ ਸਰਕਾਰ ਨੇ ਦਿੱਤੀ ਹੈ, ਕੇਂਦਰ ਦੀ ਸਰਕਾਰ ਤਾਂ ਕੰਨ ਟੇਢਾ ਕਰਕੇ ਸੁੱਤੀ ਪਈ ਹੈ ਵੀ ਜਿਵੇਂ ਪੰਜਾਬ ਉਹਨਾਂ ਦਾ ਹੈ ਹੀ ਨਹੀਂ ਗਾ। ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ। ਕੱਲ੍ਹ ਕਾਂਗਰਸ ਦੇ ਆਗੂਆਂ ਨੇ ਤੇ BJP ਦੇ ਪ੍ਰਧਾਨ ਨੇ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੱਢੀ ਹੈ ਵੀ ਤੁਸੀਂ ਇਹਦਾ ਕੁਛ ਕਰੋ। ਮੈਂ ਮਹਿਸੂਸ ਇਹ ਕਰਦਾ ਕਿ BJP ਦੇ ਪ੍ਰਧਾਨ ਨੂੰ ਚਿੱਠੀ ਕੱਢਣ ਦੀ ਕਿਉਂ ਲੋੜ ਪਵੇ? ਪ੍ਰਧਾਨ ਮੰਤਰੀ ਪੰਜਾਬ ਦਾ ਦੇ ਲੋਕਾਂ ਦਾ ਪ੍ਰਧਾਨ ਮੰਤਰੀ ਨਹੀਂ, ਜਾਂ ਉਹ ਕੋਈ ਕਿੜ ਕੱਢ ਰਹੇ ਹੈ? ਕੋਈ ਮੰਤਰੀ, ਕੇਂਦਰ ਦਾ ਮੰਤਰੀ ਬੌੜਿਆ ਤੱਕ ਨਹੀਂ ਇੱਥੇ। ਕੋਈ ਜ਼ਰੂਰੀ ਤਾਂ ਨਹੀਂ ਵੀ ਪ੍ਰਧਾਨ ਮੰਤਰੀ ਇੱਥੇ ਆਊਗਾ, ਹਵਾਈ ਸਰਵੇਖਣ ਕਰਕੇ ਜਾਊਗਾ, ਫੇਰ ਜਾ ਕੇ ਦੱਸੂਗਾ ਕਿ ਇੰਨੇ ਪੈਸੇ ਮੈਂ ਭੇਜਦਾ ਜਾਂ ਆਹ ਚੀਜ਼ ਭੇਜਦਾ। ਉਹ ਬਿਲਕੁਲ ਹੀ ਗਲਤ ਹੈ। ਅਸੀਂ ਉਹਨਾਂ ਦੀ ਵੀ ਘੋਰ ਨਿੰਦਿਆ ਕਰਦੇ ਹਾਂ ਕੇਂਦਰ ਸਰਕਾਰ ਦੀ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕੀਤਾ। ਤੀਜੀ ਗੱਲ ਜਿਹੜੀ ਹੈ ਵੀ ਇਹਨਾਂ ਦੇ ਗਾਹਾਂ ਪੱਕੇ ਹੱਲ ਜਿਹੜੇ ਹੈ, ਹਰਿਆਣਾ ਸਰਕਾਰ ਜਦੋਂ ਸੁੱਕ ਪੱਕਾ ਸੀ ਪਾਣੀ ਦੀ, ਪੰਜਾਬ ਦੇ ਖੇਤਾਂ ਨੂੰ ਲੋੜ ਸੀ, ਉਦੋਂ ਤਾਂ ਵੱਧ ਪਾਣੀ ਮੰਗੀ ਜਾਂਦਾ ਹੈ। BBMB ਤੇ ਕੰਟਰੋਲ ਕਰ ਲਿਆ ਕੇਂਦਰ ਨੇ, ਤੇ ਹੁਣ ਕਹਿ ਰਿਹਾ ਵੀ ਸਾਡੀਆਂ ਨਹਿਰਾਂ 'ਚ ਪਾਣੀ ਨਾ ਛੱਡੋ, ਵੀ ਜਾਣੀ ਤੁਸੀਂ ਡੁੱਬੋ, ਤੇ ਨਾਲ ਉਹ ਇਲਜ਼ਾਮ ਲਾ ਰਿਹਾ ਵੀ ਪੰਜਾਬ ਸਾਨੂੰ ਡੁਬੋਣਾ ਚਾਹੁੰਦਾ ਹੈ। ਦੂਜੇ ਪਾਸੇ ਪੰਜਾਬ ਦੇ ਉੱਤੇ BJP ਦਾ ਰਾਜ ਲਿਆਉਣ ਲਈ ਨਾਇਬ ਸਿੰਘ ਸੈਣੀ ਦੀ ਡਿਊਟੀ ਵੀ ਲਾ ਰੱਖੀ ਹੈ। ਇਹ ਦੁਸ਼ਮਣੀ ਹੈ ਜਾਂ ਦੋਸਤੀ ਹੈ, ਕੀ ਚੀਜ਼ ਹੈ ਇਹ, ਕਿਹੋ ਜਿਹਾ ਰਿਲੇਸ਼ਨ ਹੈ? ਚਾਹੀਦਾ ਤਾਂ ਇਹ ਹੈ ਵੀ ਜਿਹੜੀਆਂ ਇਹ ਸਮੱਸਿਆਵਾਂ ਨੇ, ਜਿਹੜੀਆਂ ਅੰਤਰ ਸੰਬੰਧਿਤ ਹੈ, ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ, ਹਿਮਾਚਲ ਦੀ ਵੀ ਜੁੜੀ ਹੋਈ ਹੈ, ਜੰਮੂ ਕਸ਼ਮੀਰ ਦੀ ਵੀ ਜੁੜੀ ਹੋਈ ਹੈ, ਪੰਜਾਬ ਦੀ ਵੀ ਹੈ, ਮੈਂ ਤਾਂ ਇਹ ਕਹਿਣਾ ਵੀ ਪਾਕਿਸਤਾਨ ਦੀ ਵੀ ਹੈ ਇਹ ਸਮੱਸਿਆ। ਇਹਨਾਂ ਸਮੱਸਿਆਵਾਂ ਨੂੰ ਦੁਸ਼ਮਣਾਂ ਵਾਂਗ ਨਹੀਂ, ਮਿੱਤਰਾਂ ਵਾਂਗ ਰਲ ਮਿਲ ਕੇ ਕਿਵੇਂ ਪੱਕੇ ਤੌਰ ਤੇ ਇਹਨਾਂ ਹੜ੍ਹਾਂ ਦਾ ਹੱਲ ਕੱਢਿਆ ਜਾ ਸਕਦਾ ਹੈ, ਉਹਦੇ ਲਈ ਕੀ ਐਕਸ਼ਨ ਪਲਾਨ ਹੋਵੇ ਸਮਾਂਬੱਧ, ਵੀ ਆਉਣ ਵਾਲੇ ਸਮੇਂ 'ਚ ਕਿਵੇਂ ਕਿਵੇਂ ਕਰਨਾ ਹੈ। ਨਹਿਰਾਂ, ਜਿਹੜਾ ਦਰਿਆਵਾਂ ਦਾ ਨਹਿਰੀਕਰਨ ਹੈ, ਉਹਦਾ ਇੱਕ ਹੱਲ ਹੋ ਸਕਦਾ ਹੈ। ਅੱਗੇ ਚਲੋ ਅੱਜ ਤਾਂ ਪਾਣੀ ਆਏ ਹੋਏ ਹੈ, ਬਹੁਤ ਡੁੱਬਿਆ ਪਿਆ ਕੰਮ। ਅੱਗੇ ਇਹ ਵੀ ਹੈ ਵੀ ਨਾਲ ਦੀ ਨਾਲ ਵੀ ਜਿਹੜਾ ਦਰਿਆਵਾਂ ਦੇ ਉੱਤੇ ਜਿਹੜਾ ਪਾਣੀ ਆਉਂਦਾ ਹੈ, ਚੈੱਕ ਡੈਮ ਲਾ ਕੇ ਉੱਥੇ ਜਿਹੜਾ ਹੈ ਕੁਛ ਜਿਹੜੇ ਵਾਟਰ ਰੀਚਾਰਜਿੰਗ ਪੁਆਇੰਟ ਵੀ ਲਾਏ ਜਾਣੇ ਚਾਹੀਦੇ ਆ, ਤਾਂ ਕਿ ਪਾਣੀ ਧਰਤੀ ਦੇ ਵਿੱਚ ਜਾਵੇ, ਧਰਤੀ ਹੇਠਲਾ ਪਾਣੀ ਠੀਕ ਹੋਵੇ। ਤੇ ਆਹ ਜਿਹੜਾ ਪਾਣੀ ਇੰਨਾ ਸਾਡੀ ਤਬਾਹੀ ਮਚਾ ਰਿਹਾ ਹੈ, ਇਹਨੂੰ ਅਸੀਂ ਕਿਸੇ ਢੰਗ ਨਾਲ ਥੱਲੇ ਧਰਤੀ 'ਚ ਪਹੁੰਚਾ ਕੇ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਵਾਟਰ ਟੇਬਲ ਹੈ ਉਹਨੂੰ ਗਾਹਾਂ ਵਧੀਆ ਕਰ ਸਕੀਏ।
ਸੋ ਅਸੀਂ ਬਸ ਇੰਨੀ ਹੀ ਗੱਲ ਕਹਿਣੀ ਚਾਹੁੰਦੇ ਹਾਂ। ਬਸ ਤਾਂ ਬਹੁਤ ਅੱਡ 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 ਅੰਕੜੇ ਆ ਰਹੇ ਹੈ। ਕੋਈ ਕਹਿ ਰਿਹਾ ਵੀ 1000 ਤੋਂ ਵੱਧ ਪਿੰਡ ਡੁੱਬ ਗਿਆ, ਕੋਈ ਕਹਿੰਦਾ ਵੀ 2-3 ਲੱਖ ਏਕੜ ਫਸਲ ਹੋ ਗਈ। ਅੱਜ ਇੰਡੀਅਨ ਐਕਸਪ੍ਰੈਸ ਨੇ 61,632 ਹੈਕਟੇਅਰ ਉਹ ਨੇ ਖੇਤ ਜਿਹੜੇ ਬਿਲਕੁਲ ਡੁੱਬੇ ਪਏ ਹੈ। ਇਸ ਤਰ੍ਹਾਂ ਦੀਆਂ ਅੱਡ ਅੱਡ ਅੰਕੜੇ ਆ ਰਹੇ ਹੈ ਨੁਕਸਾਨ ਦੇ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ। ਅਸੀਂ ਉਹਨਾਂ ਸੰਸਥਾਵਾਂ ਦਾ, ਲੋਕਾਂ ਦਾ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ ਜਿਹੜੇ ਇਹਨਾਂ ਦੀ ਸਹਾਇਤਾ ਕਰ ਰਹੇ ਹੈ। ਦੋਸਤੋ, ਦੂਸਰੀ ਗੱਲ ਜਿਹੜੀ ਹੈ, ਕੱਟੜਤਾ ਵਾਲੀ ਗੱਲ ਦੇ ਆਉਂਦੇ ਹਾਂ ਥੋੜ੍ਹੀ ਕੁ ਦੇਰ ਨੂੰ। ਪੱਛਮੀ ਬੰਗਾਲ ਦੇ ਵਿੱਚ ਬਿਹਾਰ ਵਾਂਗੂ ਚੋਣ ਕਮਿਸ਼ਨ ਨੇ ਉੱਥੋਂ ਦੇ ਚੀਫ ਸੈਕਟਰੀ ਤੇ ਜ਼ਿਲ੍ਹਿਆਂ ਦੇ ਜਿਹੜੇ ਚੋਣ ਅਧਿਕਾਰੀ ਨੇ, ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਿਹੜਾ ਹੈ, ਤੁਸੀਂ ਵੀ ਤਿਆਰ ਹੋ ਜਾਓ, ਬਿਹਾਰ ਵਰਗੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ ਤੁਹਾਡੇ ਵੀ ਹੋਊ ਵੋਟਾਂ ਦੀ, ਚੋਣ ਸੂਚੀਆਂ ਦੀ। ਤੇ ਉੱਥੇ ਜਿਹੜੇ ਬੰਗਲਾਦੇਸ਼ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਆ, ਮੁਰਸ਼ਿਦਾਬਾਦ ਤੇ ਮਾਲਦਾ, ਉਹਨਾਂ ਦੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਭੱਜ ਦੌੜ ਹੋ ਗਈ ਤੇ ਉਹ ਹੱਥਾਂ 'ਚ ਕਾਗਜ਼ ਚੱਕੀ ਫਿਰਦੇ ਆ, ਕੋਈ ਕਚਹਿਰੀਆਂ 'ਚ ਤੁਰਿਆ ਫਿਰਦਾ ਹੈ, ਕੋਈ ਜਿਹੜਾ ਹੈ ਅਸਟਾਮ ਬਣਾ ਰਿਹਾ, ਕੋਈ ਪੰਚਾਇਤ ਦੇ ਦਫ਼ਤਰਾਂ 'ਚ ਤੁਰਿਆ ਫਿਰਦਾ, ਕੋਈ ਜਿਹੜਾ ਹੈ ਮਿਊਨਿਸਪਲ ਕਮੇਟੀਆਂ ਦੇ ਦਫ਼ਤਰਾਂ 'ਚ ਤੁਰਿਆ ਫਿਰਦਾ ਤਾਂ ਕਿ ਉਹ ਆਪਣੇ ਜਨਮ ਸਰਟੀਫਿਕੇਟ ਤੇ ਰਿਹਾਇਸ਼ੀ ਸਰਟੀਫਿਕੇਟ ਬਣਾ ਸਕਣ। ਤੇ ਉਹਦੇ 'ਚ ਜਿਹੜੇ ਅਸਟਾਮਾਂ ਦੀ ਦਾ ਰੇਟ ਹੈ ਉਹ ਵੀ ਦੁੱਗਣੇ ਤਿੱਗਣੇ ਭਰ ਰਹੇ ਹੈ, ਪੈਸੇ ਭਰ ਰਹੇ ਹੈ। ਵਕੀਲਾਂ ਨੇ ਜਿਹੜੀ ਕੋਈ ਸਲਾਹ ਦੇਣੀ ਹੈ ਉਹਨਾਂ ਨੇ ਵੀ ਆਪਣੇ ਰੇਟ ਤੇਜ਼ ਕਰ ਦਿੱਤੇ। ਜਾਣੀ ਇੱਕ ਪੂਰੀ ਭਗਦੜ ਮੱਚ ਗਈ, ਕਿਉਂਕਿ ਜਿਹੜੀ ਰੋਜ਼ ਬਿਆਨ ਮੋਦੀ ਤੇ ਅਮਿਤ ਸ਼ਾਹ ਦਿੰਦੇ ਆ ਵੀ ਘੁਸਪੈਠੀਏ ਨਹੀਂ ਅਸੀਂ ਰਹਿਣ ਦੇਣੇ, ਘੁਸਪੈਠੀਏ ਨਹੀਂ ਰਹਿਣ ਦੇਣੇ। ਲੋਕ ਭਾਰਤ ਦੇ ਹੈ, ਭਾਰਤ 'ਚ ਜੰਮੇ ਪਲੇ ਹੈ। ਹੁਣ ਸਿੱਧ ਕਰਨਾ ਕਿੰਨਾ ਔਖਾ ਹੈ ਵੀ ਮੈਂ ਭਾਰਤ 'ਚ ਜੰਮਿਆ। ਜੇ ਮੈਨੂੰ ਕੋਈ ਕਹੇ ਵੀ ਮੇਰੀ ਮਾਂ ਦਾ ਜਨਮ ਸਰਟੀਫਿਕੇਟ ਲੈ ਕੇ ਆ, ਮੈਂ ਤਾਂ ਨਹੀਂ ਲਿਆ ਸਕਦਾ। ਜੇ ਕੋਈ ਮੈਨੂੰ ਕਹੇ ਵੀ ਮੇਰਾ 10ਵੀਂ ਦਾ ਸਰਟੀਫਿਕੇਟ ਨਹੀਂ ਚੱਲਣਾ, ਤੂੰ ਜਦੋਂ ਤੂੰ ਜੰਮਿਆ ਸੀ ਅਸਲੀ ਜਿਹੜਾ ਚੌਕੀਦਾਰ ਨੇ ਬਣਾਇਆ ਸੀ ਉਹ ਲੈ ਕੇ ਆ, ਮੈਨੂੰ ਤਾਂ ਆਪ ਨੂੰ ਨਹੀਂ ਪਤਾ, ਮੈਨੂੰ ਤਾਂ ਮੇਰੀ ਜਨਮ ਤਰੀਕ ਵੀ ਨਹੀਂ ਪਤਾ, ਮੈਨੂੰ ਨਹੀਂ ਪਤਾ ਹੈ। MSc ਕਰ ਲਈ, MPhil ਕਰ ਲਈ, ਕਾਲਜਾਂ 'ਚ ਪੜ੍ਹਾ ਲਿਆ, ਜੇ ਮੇਰੇ ਤੋਂ ਕੋਈ ਉਹ ਸਰਟੀਫਿਕੇਟ ਮੰਗ ਲੇ, ਮੈਂ ਨਹੀਂ ਦੇ ਸਕਦਾ ਹਾਂ। ਮੈਂ ਤਾਂ ਸਿੱਧ ਹੀ ਨਹੀਂ ਕਰ ਸਕੂੰਗਾ ਮੈਂ ਭਾਰਤ ਦਾ ਨਾਗਰਿਕ ਹਾਂ। ਸੋ ਇਹ ਜਿਹੜੇ ਕਸੂਤੇ ਤਰੀਕੇ ਹੈਗੇ, ਜੇ ਕੋਈ ਘੁਸਪੈਠੀਆ ਹੈਗਾ, ਉਹ ਘੁਸਪੈਠੀਏ ਦੀ ਸੂਹ ਲਾਓ, ਜੇ ਉਹ ਇੱਕ ਹੈ, ਦੋ ਹੈ, ਪੰਜ ਹੈ, ਸੱਤ ਹੈ, 20 ਹੈ, 50, 100, 1000 ਹੈ, ਕਿੰਨਾ ਹੈ? ਤੁਹਾਡੀਆਂ ਉਹ ਏਜੰਸੀਆਂ ਕੀ ਕਰਦੀਆਂ ਨੇ? ਤੁਸੀਂ ਸਿਰਫ ਤੇ ਸਿਰਫ ਮੁਸਲਮਾਨਾਂ ਦੇ ਵਿਰੁੱਧ ਨਫ਼ਰਤ ਪ੍ਰਗਟਾਉਣ ਲਈ, ਉਹਨਾਂ ਨੂੰ ਨਿਸ਼ਾਨਾ ਬਣਾਉਣ ਲਈ ਤੇ ਤੁਹਾਡੀਆਂ ਜਿਹੜੀਆਂ ਉਹ ਪੈਦਲ ਫੌਜਾਂ ਨੇ ਉਹਨਾਂ ਤੋਂ ਉਹਨਾਂ ਦੀ ਮਾਰ ਕੁਟਾਈ ਕਰਾਉਣ ਲਈ ਇਹ ਨਾਅਰੇ ਮਾਰਦੇ ਹੋ, ਲੋਕਾਂ ਨੂੰ ਵੰਡਣ ਦੇ ਵਾਸਤੇ ਕਰਦੇ ਹੋ। ਸੋ ਆਹ ਜਿਹੜੀ ਭਗਦੜ ਮੱਚੀ ਹੈ, ਇਹਦਾ ਕਾਰਨ ਉਹ ਹੈ। ਉਹਨਾਂ ਨੂੰ ਡਰ ਲੱਗਦਾ ਵੀ NRC ਹੋਊਗੀ ਤੇ ਫਿਰ ਸਾਡੀ ਨਾਗਰਿਕਤਾ ਜਾਊਗੀ ਤੇ ਫਿਰ ਸਾਨੂੰ ਪਤਾ ਨਹੀਂ ਕਿੱਥੇ ਛੱਡ ਕੇ ਆਉਣਗੇ। ਘਰ-ਬਾਰ ਸਾਡੇ ਇੱਥੇ ਆ, ਸੈਂਕੜੇ ਸਦੀਆਂ ਤੋਂ ਲੈ ਕੇ, ਦਹਾਕਿਆਂ ਤੋਂ ਲੈ ਕੇ ਅਸੀਂ ਇੱਥੇ ਹੀ ਰਹਿ ਰਹੇ ਹਾਂ, ਇੱਥੇ ਹੀ ਜੰਮੇ ਪਲੇ ਹਾਂ। ਸੋ ਇਹ ਇੱਕ ਭਾਰਤ ਸਰਕਾਰ ਦੀ ਬਣਾਈ ਹੋਈ ਆਪਦੀ ਇੱਕ ਨਕਲੀ ਹਊਆ ਜਿਹੜਾ ਉਹ ਖੜ੍ਹਾ ਕੀਤਾ ਹੋਇਆ ਹੈ। ਜਿਹੜੀ ਕੋਈ ਸਮੱਸਿਆ ਉਹ ਬਹੁਤ ਛੋਟੀ ਹੋਊਗੀ, ਉਸ ਛੋਟੀ ਸਮੱਸਿਆ ਨੂੰ ਡੀਲ ਕਰਨ ਦਾ ਆਪਣਾ ਤਰੀਕਾ ਹੈ। ਤੇ ਤੁਹਾਡੇ ਕੋਲ ਤਾਂ ਸਾਰੀਆਂ ਏਜੰਸੀਆਂ ਨੇ, ਤੁਸੀਂ ਸੂਹ ਰੱਖੋ ਕਿਵੇਂ ਆਉਂਦੇ ਆ। ਜੇ ਆਉਂਦੇ ਆ ਫਿਰ ਤੁਹਾਡੀ ਨਲਾਇਕੀ ਹੈ, ਉਹਦੇ ਲਈ ਅਸਤੀਫਾ ਦਿਓ ਤੁਸੀਂ, ਛੱਡੋ ਗੱਦੀ, ਜੇ ਤੁਹਾਡੇ ਹੁੰਦਿਆਂ ਸਾਰੀ ਜਿਹੜੀ ਹੈ ਘੁਸਪੈਠ ਹੋ ਰਹੀ ਹੈ। ਅਗਲੀ ਗੱਲ ਦੋਸਤੋ, ਕੱਟੜਵਾਦ ਬਾਰੇ। ਸਾਡੇ ਦੇਸ਼ ਦੇ ਵਿੱਚ ਹਰ ਧਰਮ ਦੇ ਵਿੱਚ ਕੱਟੜ ਲੋਕ ਨੇ। ਪਿਛਲੇ 10 ਸਾਲਾਂ ਦੇ ਵਿੱਚ ਹਿੰਦੂਤਵੀ ਕੱਟੜ ਜਥੇਬੰਦੀਆਂ ਨੇ ਅੱਡ-ਅੱਡ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਸੰਸਥਾਵਾਂ ਦੇ ਵਿੱਚ, ਮੇਲਿਆਂ ਦੇ ਵਿੱਚ ਜਿਹੜੇ ਹੈ ਬਹੁਤ ਸਾਰੇ ਲੈਕਚਰ ਤੇ ਬਹੁਤ ਸਾਰੇ ਬੰਦਿਆਂ ਦੇ ਵਿਰੋਧ ਕਰਕੇ ਲੈਕਚਰ ਕੈਂਸਲ ਕਰਵਾਏ ਹੈ, ਪੋਸਟਪੋਨ ਕਰਵਾਏ ਹੈ। ਇੱਥੋਂ ਤੱਕ ਕਿ ਜਿਹੜੇ ਫਲਸਤੀਨ ਦਾ ਇੱਥੇ ਐਮਬੈਸਡਰ ਹੈ ਸਾਡਾ, ਉਹਦਾ ਲੈਕਚਰ ਵੀ ਕੈਂਸਲ ਕਰਵਾ ਦਿੱਤਾ ਸੀਗਾ। ਸਰਕਾਰ ਉਹਨੂੰ ਮਾਨਤਾ ਦਿੰਦੀ ਹੈ, ਸਰਕਾਰੀ ਤੌਰ 'ਤੇ ਮਾਨਤਾ ਪ੍ਰਾਪਤ ਹੈ ਉਹ ਫਲਸਤੀਨ ਸਾਡੇ ਦੇਸ਼ ਦਾ। ਜਾਣੀ ਇਹ ਕੱਟੜਵਾਦ ਦਾ ਅਸੀਂ ਰੂਪ ਦੇਖਿਆ ਹੈਗਾ। ਹੁਣ ਕੱਟੜਵਾਦ ਦਾ ਇੱਕ ਦੂਜਾ ਰੂਪ ਵੀ ਹੈ। ਪੱਛਮੀ ਬੰਗਾਲ ਦੇ ਵਿੱਚ ਉਰਦੂ ਅਕੈਡਮੀ ਹੈ। ਉਰਦੂ ਅਕੈਡਮੀ ਨੇ ਅੱਜ 31 ਤਰੀਕ ਤੋਂ ਲੈ ਕੇ 3 ਸਤੰਬਰ ਤੱਕ 4 ਦਿਨਾਂ ਦਾ ਇੱਕ ਉਰਦੂ ਮੇਲਾ ਲਾਇਆ ਹੋਇਆ ਸੀ। ਉਹਦਾ ਥੀਮ ਸੀਗਾ ਵੀ ਭਾਰਤੀ ਹਿੰਦੀ ਸਿਨੇਮੇ ਦੇ ਵਿੱਚ ਉਰਦੂ ਦਾ ਕੀ ਸਥਾਨ ਹੈ। ਤੇ ਉਹਦੇ ਲਈ ਉੱਘੇ ਜਿਹੜੇ ਸਾਡੇ ਸ਼ਾਇਰ ਨੇ, ਜਿਹੜੇ ਆਪਣੇ ਜਾਵੇਦ ਅਖਤਰ ਜੀ, ਉਹਨਾਂ ਨੂੰ ਸੱਦਿਆ ਹੋਇਆ ਸੀ। ਕੁਛ ਕੱਟੜ ਮੁਸਲਿਮ ਜਥੇਬੰਦੀਆਂ, ਜਿਨ੍ਹਾਂ ਦੇ ਨਾਂ ਜਿਹੜੇ ਹੈ ਜਮੀਅਤ ਹਿੰਦ ਤੇ ਵਰਾਏ ਫਾਊਂਡੇਸ਼ਨ, ਇਹਨਾਂ ਨੇ ਉਹਦਾ ਵਿਰੋਧ ਕਰਤਾ ਵੀ ਇਹ ਤਾਂ ਨਾਸਤਕ ਆਦਮੀ ਹੈ, ਤੁਸੀਂ ਕਿਉਂ ਸੱਦ ਲਿਆ ਇਹ? ਉਹਦੇ ਤੇ ਥੋੜ੍ਹਾ ਦਿਨ ਰੌਲਾ ਪਿਆ। ਕੱਲ੍ਹ 30 ਤਰੀਕ ਨੂੰ, ਅੱਜ ਫੰਕਸ਼ਨ ਹੋਣਾ ਸੀ ਸ਼ੁਰੂ, ਸਾਰੀਆਂ ਤਿਆਰੀਆਂ ਕਰੀਆਂ ਹੋਈਆਂ ਨੇ, ਖਰਚੇ ਕਰੇ ਹੋਏ ਹੈ। ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਇਹਨੂੰ ਕੈਂਸਲ ਕਰੋ, ਪੋਸਟਪੋਨ ਕਰ ਦਿਓ। ਉਹਨਾਂ ਨੇ ਪੋਸਟਪੋਨ ਕਰਤਾ ਮੌਕੇ ਤੇ। ਸੋ ਇਹ ਵੀ ਆਪਣੇ ਆਪ 'ਚ ਇੱਕ ਕੱਟੜਵਾਦ ਹੈ। ਤੀਜੀ ਗੱਲ ਤੁਹਾਡੇ ਨਾਲ ਇੱਕ ਦਿਨ ਮੈਂ ਹੋਰ ਕਰਨੀ ਚਾਹੁੰਦਾ ਹਾਂ। ਤੇ 2-3 ਦਿਨ ਪਹਿਲਾਂ ਅਮਰੀਕਾ ਦੇ ਵਿੱਚ ਇੱਕ ਜਿਹੜਾ ਲਾਸ ਐਂਜਲਸ ਦੇ ਵਿੱਚ ਇੱਕ ਨੌਜਵਾਨ 35 ਕੁ ਸਾਲਾਂ ਦਾ ਗੁਰਪ੍ਰੀਤ ਸਿੰਘ ਸ਼ਰੇ ਬਾਜ਼ਾਰ ਸੜਕ ਦੇ ਵਿੱਚ ਗੱਤਕਾ ਲੈ ਕੇ ਘੁੰਮ ਰਿਹਾ ਸੀ। ਗੱਤਕਾ ਸਿੱਖਾਂ ਦੀ ਜਿਹੜੀ ਹੈ ਆਪਣੇ ਆਪ 'ਚ ਇੱਕ ਖੇਡ ਹੈ ਉਹ। ਪਰ ਉਹ ਖੇਡ ਭਰਾਵਾ ਤੂੰ ਕਿਸੇ ਇਹੋ ਜਿਹੀ ਥਾਂ ਖੇਡ ਜਿੱਥੇ ਅਲਾਊਡ ਹੈ। ਇਹ ਤਾਂ ਉਹਦੀ ਗਲਤੀ ਇੰਨੀ ਤਾਂ ਆਪਾਂ ਮੰਨ ਸਕਦੇ ਹਾਂ ਵੀ ਸੜਕਾਂ 'ਤੇ ਨਾ ਤੁਰੇ ਉਹ, ਇਹ ਖਤਰਾ ਹੈ ਦੂਜੇ ਲੋਕਾਂ ਲਈ। ਉੱਥੋਂ ਦੀ ਪੁਲਿਸ ਨੇ ਆ ਨਹੀਂ ਦੇਖਿਆ, ਤਾ ਨਹੀਂ ਦੇਖਿਆ ਤੇ ਉਹ ਉਹਨੂੰ ਗੋਲੀਆਂ ਨਾਲ ਭੁੰਨ ਕੇ ਮਾਰਤਾ।
ਅਸੀਂ ਤਾਂ ਲਾਸ ਐਂਜਲ ਪੁਲਿਸ ਦੀ ਇਸ ਗੱਲ ਤੇ ਨਿੰਦਾ ਕਰਦੇ ਹਾਂ। ਉਹਦੀ ਗਲਤੀ ਹੈਗੀ ਆ, ਉਹਦੀ ਗਲਤੀ ਦੀ ਸਜ਼ਾ ਉਹਨੇ ਉਹਦੇ ਅਨੁਪਾਤ 'ਚ ਮਿਲਦੀ ਕੋਈ ਗੱਲ ਨਹੀਂ ਸੀ, ਇਹ ਬੇਅਨੁਪਾਤੀ ਸਜ਼ਾ ਹੈਗੀ। ਤੇ ਦੂਜਾ, ਜਿਹੜੇ ਗੁਰਪਤਵੰਤ ਸਿੰਘ ਪੰਨੂ ਜਿਹੜੇ ਰੋਜ਼ ਇੱਥੇ ਲੋਕਾਂ ਨੂੰ ਭੜਕਾਉਂਦੇ ਆ ਵੀ ਤੁਸੀਂ ਖਾਲਿਸਤਾਨ ਦੇ ਨਾਅਰੇ ਲਿਖੋ, ਸਿੱਖਾਂ ਨਾਲ ਤਾਂ ਬਹੁਤ ਜ਼ੁਲਮ ਹੋ ਗਿਆ, ਉਹਨਾਂ ਦੇ ਮੂੰਹ 'ਚੋਂ ਇੱਕ ਸ਼ਬਦ ਨਹੀਂ ਕਿਰਿਆ ਅਮਰੀਕਾ ਦੀ ਸਰਕਾਰ ਦੇ ਵਿਰੁੱਧ। ਇੱਕ ਗੱਲ ਪੱਕੀ ਮੰਨ ਕੇ ਚੱਲੀਏ, ਕੱਟੜ ਕਿਸੇ ਧਰਮ ਦੇ ਹੈ, ਚਾਹੇ ਹਿੰਦੂਆਂ ਦੇ ਧਰਮ ਦੇ ਹੈ, ਚਾਹੇ ਸਿੱਖਾਂ ਦੇ ਧਰਮ ਦੇ ਹੈ, ਚਾਹੇ ਮੁਸਲਮਾਨਾਂ ਦੇ ਹੈ, ਚਾਹੇ ਈਸਾਈਆਂ ਦੇ ਹੈ, ਜਿਹੜੇ ਕੱਟੜ ਲੋਕ ਹੈ ਦੇ ਉਹ ਮਸੇਰੇ ਭਾਈ ਨੇ ਇੱਕ ਦੂਜੇ ਦੇ। ਉਹ ਇੱਕ ਦੂਜੇ ਦੇ ਉਹ ਨਹੀਂ ਦੁਸ਼ਮਣ, ਤੁਹਾਨੂੰ ਦੁਸ਼ਮਣ ਬਣਾਉਂਦੇ ਆ। ਉਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।